Haryana exit poll ਦੇ ਵਿੱਚ ਕਾਂਗਰਸ ਦੀ ਬੱਲੇ ਬੱਲੇ, 55 ਸੀਟਾਂ ਦੇ ਨਾਲ ਪੂਰਨ ਬਹੁਮਤ ਦੇ ਨਾਲ ਕਾਂਗਰਸ ਬਣਾ ਸਕਦੀ ਹੈ ਸਰਕਾਰ, 24 ਸੀਟਾਂ ਤੱਕ ਸਿਮਟ ਸਕਦੀ ਹੈ ਬੀਜੇਪੀ। ਜੰਮੂ ਕਸ਼ਮੀਰ ਦੇ ਐਗਜ਼ਿਟ ਪੋਲ ਦੇ ਵਿੱਚ ਕਿਸੇ ਪਾਰਟੀ ਨੂੰ ਪੂਰਨ ਬਹੁਮਤ ਨਹੀਂ, ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਗੱਠਜੋੜ ਨੂੰ ਮਿਲ ਸਕਦੀਆਂ ਨੇ 41 ਸੀਟਾਂ, ਦੂਜੇ ਨੰਬਰ ਤੇ ਰਹਿ ਸਕਦੀ ਬੀਜੇਪੀ। ਅਰਵਿੰਦ ਕੇਜਰੀਵਾਲ ਅੱਜ ਲਗਾਉਣਗੇ ਜਨਤਾ ਦੀ ਅਦਾਲਤ, ਦਿੱਲੀ ਦੇ ਛਤਰਸਾਲ ਸਟੇਡੀਅਮ ਦੇ ਵਿੱਚ ਹੋਏਗਾ ਪ੍ਰੋਗਰਾਮ। ਬੀਤੇ ਦਿਨੀ ਹੀ ਸੀਐਮ ਰਿਹਾਇਸ਼ ਕੀਤੀ ਹੈ ਖਾਲੀ। ਸ਼ਿਮਲਾ ਦੀ ਸੰਜੌਲੀ ਮਸਜਿਦ ਦੀਆਂ 3 ਮੰਜ਼ਿਲਾਂ ਨੂੰ ਢਾਉਣ ਦੇ ਹੁਕਮ, ਵਕਫ ਬੋਰਡ ਦੀ ਨਿਗਰਾਨੀ ਦੇ ਹੇਠ ਮਸਜਿਦ ਕਮੇਟੀ ਖੁਦ ਹੀ ਤੋੜੇਗੀ ਗੈਰ ਕਾਨੂੰਨੀ ਉਸਾਰੀ, ਨਿਗਮ ਕਮਿਸ਼ਨਰ ਕੋਰਟ ਨੇ ਦਿੱਤੇ ਆਦੇਸ਼। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਪੰਚਾਇਤੀ ਚੋਣਾਂ ਨੂੰ ਲੈ ਕੇ ਨੋਮੀਨੇਸ਼ਨ ਪੂਰੀ ਹੋ ਗਈ ਹੈ ਪ੍ਰਕਿਰਿਆ। ਤਾਂ ਪੰਜਾਬ ਭਰ ਤੋਂ ਦੱਸਦੇ ਕਿ ਸਰਪੰਚੀ ਦੇ ਲਈ 52,825 ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਭਰੀ ਗਈ ਹੈ। ਤਾਂ ਪੰਚਾਂ ਦੇ ਲਈ 1,66,338 ਉਮੀਦਵਾਰ ਮੈਦਾਨ ਦੇ ਵਿੱਚ ਹੋਣਗੇ। ਹਾਲਾਂਕਿ ਇਹਨਾਂ ਦੇ ਵਿੱਚੋਂ ਕੁਝ ਕੀ ਵਾਪਸ ਲੈਂਦੇ ਨੇ ਕਾਗਜ਼ ਜਾਂ ਨਹੀਂ, ਕਿਉਂਕਿ 7 ਤਰੀਕ ਤੱਕ ਇਸ ਦਾ ਸਮਾਂ ਵੀ ਰੱਖਿਆ ਗਿਆ ਹੈ। ਪਰ ਗੁਰਦਾਸਪੁਰ ਦੇ ਵਿੱਚ ਦੱਸਦੇ ਕਿ ਸਰਪੰਚੀ ਦੇ ਉਮੀਦਵਾਰ ਸਭ ਤੋਂ ਜ਼ਿਆਦਾ ਪਾਏ ਗਏ ਨੇ। 5317 ਉਮੀਦਵਾਰਾਂ ਨੇ ਸਰਪੰਚੀ ਦੇ ਲਈ ਪਰਚਾ ਭਰਿਆ ਹੈ ਔਰ ਇਸ ਦੇ ਵਿੱਚ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਰੇਜ਼ ਹੈ ਖਾਸ ਤੌਰ ਤੇ ਸਰਪੰਚੀ ਲੜਨ ਦਾ। ਤਾਂ ਗੁਰਦਾਸਪੁਰ ਚ ਪੰਚਾਂ ਦੇ ਲਈ 17,484 ਉਮੀਦਵਾਰ ਨੇ। ਹਾਲਾਂਕਿ ਇੱਕ ਮੈਂਬਰ ਦੇ ਲਈ 2-2 3-3 ਉਮੀਦਵਾਰ ਹੁੰਦੇ ਨੇ, ਤਾਂ ਉਸ ਹਿਸਾਬ ਦੇ ਨਾਲ ਵੇਖਿਆ ਜਾ ਸਕਦਾ, ਅੰਦਾਜ਼ਾ ਲਾਇਆ ਜਾ ਸਕਦਾ। ਔਰ ਜਿਸ ਤਰੀਕੇ ਦੇ ਨਾਲ ਕਤਾਰਾਂ ਵੀ ਦੇਖੋ ਨੋਮੀਨੇਸ਼ਨ ਦੇ ਲਈ ਲੱਗੀਆਂ ਹੋਈਆਂ ਸਨ, ਉਹ ਤਸਵੀਰ ਵੇਖ ਕੇ ਵੀ ਅੰਦਾਜ਼ਾ ਲੱਗਦਾ ਸੀ ਕਿ ਕਿੰਨੀ ਵੱਡੀ ਗਿਣਤੀ 'ਚ ਜਿਹੜੇ ਕਾਗਜ਼ ਨੇ ਉਹ ਭਰੇ ਜਾਣਗੇ। ਔਰ ਉਸੇ ਦਾ ਹੀ ਇਹ ਅਸੀਂ ਕਹਿ ਸਕਦੇ ਹਾਂ ਜਿਹੜਾ ਹੁਣ ਫਾਈਨਲ ਜਿਹੜੀ ਹੈ ਰਿਕਾਰਡ ਸਾਹਮਣੇ ਆਇਆ ਹੈ। ਤਾਂ ਸਭ ਤੋਂ ਘੱਟ ਮਲੇਰਕੋਟਲਾ ਦੇ ਵਿੱਚ ਸਰਪੰਚੀ ਦੇ 649 ਉਮੀਦਵਾਰ ਨੇ। ਹਾਲਾਂਕਿ ਉਹ ਜੇਕਰ ਗੱਲ ਕੀਤੀ ਜਾਏ ਜ਼ਿਲ੍ਹੇ ਦੀ ਤਾਂ ਜ਼ਿਲ੍ਹਾ ਵੀ ਛੋਟਾ ਹੈ, ਪਰ ਫਿਰ ਵੀ ਸਭ ਤੋਂ ਘੱਟ ਜਿਹੜੇ ਕਾਗਜ਼ ਨੇ ਉੱਥੇ ਭਰੇ ਗਏ ਨੇ। ਤਾਂ ਪੰਜਾਬ ਦੇ 13,229 ਪਿੰਡਾਂ ਦੇ ਵਿੱਚ VOTING ਹੋਏਗੀ। ਪੰਚਾਇਤੀ ਚੋਣਾਂ ਦੇ ਲਈ 15 ਅਕਤੂਬਰ ਨੂੰ VOTING ਹੋਣੀ ਹੈ। ਔਰ ਜੇਕਰ ਗੱਲ 2018 ਦੀ ਕਰਦੇ ਹਾਂ ਤਾਂ ਉਸ ਸਾਲ ਸਰਪੰਚੀ ਦੇ ਲਈ ਕੁੱਲ ਜਿਹੜੇ ਹੈ 49,261 ਉਮੀਦਵਾਰਾਂ ਨੇ ਪਰਚੇ ਭਰੇ ਸਨ ਤੇ ਪੰਚੀ ਦੇ ਲਈ 1,65,000 ਉਮੀਦਵਾਰ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਸਨ। ਔਰ ਜੇਕਰ ਅਸੀਂ 2018 ਦੇ ਨਾਲ ਹੁਣ ਅਸੀਂ ਕੰਪੈਰੀਜ਼ਨ ਕਰਦੇ ਹਾਂ ਤਾਂ ਇਸ ਦੇ ਵਿੱਚ ਅੰਦਾਜ਼ਾ ਲਾਇਆ ਜਾ ਸਕਦਾ ਹੈ ਤਾਂ ਇਸ ਵਾਰ 52,825 ਉਮੀਦਵਾਰ ਨੇ, ਯਾਨੀ ਕਿ ਪਹਿਲਾਂ ਦੇ ਨਾਲੋਂ ਕਰੀਬ ਕਰੀਬ ਜੇ ਜ਼ਿਆਦਾ ਨਹੀਂ ਤਾਂ 6-7 ਹਜ਼ਾਰ ਦਾ ਫਰਕ ਨਜ਼ਰ ਆ ਰਿਹਾ ਹੈ। ਤਾਂ ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਪੰਕਜ, ਪੰਚਾਇਤੀ ਚੋਣਾਂ ਅਸੀਂ ਕਹਿ ਸਕਦੇ ਹਾਂ ਬੇਹੱਦ ਦਿਲਚਸਪ ਹੋਣ ਦੀਆਂ ਨਜ਼ਰ ਆ ਰਹੀਆਂ ਨੇ। ਨਾਮਜ਼ਦਗੀ ਤੋਂ ਲੈ ਕੇ ਜਿਸ ਤਰੀਕੇ ਦੇ ਨਾਲ ਇਲਜ਼ਾਮ ਤਰਾਸ਼ੀ ਔਰ ਹੁਣ ਜੋ ਰਿਕਾਰਡ ਉਮੀਦਵਾਰਾਂ ਦਾ ਸਾਹਮਣੇ ਆਇਆ ਹੈ, ਤਾਂ ਅਜਿਹੇ ਦੇ ਵਿੱਚ ਆਪਣੇ ਆਪ ਦੇ ਵਿੱਚ ਅਹਿਮ ਹੈ ਔਰ ਦਿਲਚਸਪ ਵੀ ਹੈ ਤਸਵੀਰ।
ਦੇਖੋ, ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਨੇ ਉਸ ਦੇ ਵਿੱਚ ਜ਼ਿਆਦਾ ਇੰਟਰਸਟ ਜਿਹੜਾ ਵਾ ਪਿੰਡਾਂ ਦੇ ਲੋਕਾਂ ਦਾ ਹੁੰਦਾ ਹੈ, ਬਲਕਿ ਲੋਕ ਸਭਾ ਜਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਮੁਕਾਬਲੇ। ਔਰ ਹਰ ਕੋਈ ਚਾਹੁੰਦਾ ਹੈ ਕਿ ਸਰਪੰਚ ਉਹਨਾਂ ਦੇ ਮੁਤਾਬਕ ਚੁਣਿਆ ਜਾਵੇ ਔਰ ਹਰ ਕਿਸੇ ਨੂੰ ਲੱਗਦਾ ਹੈ ਕਿ ਮੈਂ ਚੰਗਾ ਸਰਪੰਚ ਜਿਹੜਾ ਪਿੰਡ ਦਾ ਹੋਣਾ ਚਾਹੀਦਾ ਵਾ। ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਸੁਰਖੀਆਂ ਬਟੋਰੀਆਂ ਜਦੋਂ ਬੋਲੀ ਲੱਗੀ, 2 ਕਰੋੜ ਰੁਪਏ ਤੱਕ ਦੀ ਬੋਲੀ ਲੱਗੀ ਔਰ ਉਹ ਮਸਲਾ ਹਾਈ ਕੋਰਟ ਤੱਕ ਪਹੁੰਚ ਗਿਆ। ਔਰ ਉਸ ਤੋਂ ਬਾਅਦ ਜਿਹੜੀ ਕੱਲ ਦੀ ਨੋਮੀਨੇਸ਼ਨ ਦਾ ਕਿਉਂਕਿ ਅਖੀਰਲਾ ਦਿਨ ਸੀਗਾ, ਤਾਂ 2 ਕਰੋੜ ਬੋਲੀ ਲਗਾਉਣ ਵਾਲਾ ਉਹ ਸ਼ਖਸ ਜਿਹੜਾ ਉਹ ਨਜ਼ਰ ਨਹੀਂ ਆਇਆ। ਲੇਕਿਨ ਇਸ ਵਾਰ 2 ਕਰੋੜ ਵਾਲੀ ਬੋਲੀ ਵਾਲਾ ਸ਼ਖਸ ਤਾਂ ਨਜ਼ਰ ਨਹੀਂ ਆਇਆ, ਲੇਕਿਨ ਗੁਰਦਾਸਪੁਰ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਗਿਆ, ਕਿਉਂਕਿ ਗੁਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਰਪੰਚਾਂ ਦੇ ਲਈ 5317 ਤੇ ਪੰਚਾਂ ਦੇ ਲਈ 17,484 ਜਿਹੜੇ ਨੋਮੀਨੇਸ਼ਨ ਜਿਹੜੇ ਨੇ ਉਹ ਭਰੇ ਗਏ ਨੇ। ਹੁਣ ਇਹਨਾਂ ਦੀ ਛਟਨੀ ਹੋਣੀ ਹੈ ਤੇ ਡਾਕੂਮੈਂਟ ਜਿਹੜੇ ਦੇਖੇ ਜਾਣਗੇ ਔਰ ਕਿਉਂਕਿ ਹੁਣ ਸਮਾਂ ਬੇਹੱਦ ਥੋੜਾ ਬਚਿਆ, 15 ਤਰੀਕ ਨੂੰ ਚੋਣਾਂ ਹੋਣੀਆਂ ਨੇ, ਤਾਂ ਪੂਰੀ ਤਰੀਕੇ ਦੇ ਨਾਲ ਮਾਹੌਲ ਜਿਹੜਾ ਵਾ ਉਹ ਪਿੰਡਾਂ ਦੇ ਵਿੱਚ ਜਿਹੜਾ ਵਾ ਸਿਆਸੀ ਬਣਿਆ ਹੋਇਆ ਵਾ। ਔਰ ਜਿਹੜੇ ਸਰਪੰਚ ਇਸ ਵੇਲੇ ਜਿਨ੍ਹਾਂ ਨੇ ਨਾਮਾਂਕਨ ਭਰਿਆ, ਨੋਮੀਨੇਸ਼ਨ ਭਰਿਆ ਵਾ, ਉਹ ਹੁਣ ਪੂਰੀ ਵਾਹ ਜਿਹੜੀ ਆ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਹੋਏ, ਲਗਾਉਂਦੇ ਹੋਏ ਨਜ਼ਰ ਆਉਣਗੇ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਲਈ। ਔਰ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਔਰ ਦਿਲਚਸਪ ਹੈ, ਜਿਸ ਤਰੀਕੇ ਦੇ ਨਾਲ ਪੰਕਜ ਵੀ ਜ਼ਿਕਰ ਕਰ ਰਹੇ ਸੀ ਕਿ ਉਹ ਆਤਮਾ ਸਿੰਘ ਜਿਹਨੇ 2 ਕਰੋੜ ਦੀ ਬੋਲੀ ਤੱਕ ਲਗਾ ਦਿੱਤੀ ਸੀ, ਨੋਮੀਨੇਸ਼ਨ ਦਾਖਲ ਨਹੀਂ ਕੀਤੇ ਕਿਉਂਕਿ ਮਾਮਲਾ ਜਿਹੜਾ ਹੈ ਕੋਰਟ ਤੱਕ ਪਹੁੰਚ ਗਿਆ ਹੈ। ਔਰ ਅਜੇ ਦੇ ਵਿੱਚ ਅਸੀਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵੀ ਦਿਖਾ ਰਹੇ ਹਾਂ ਕਿ ਸਰਪੰਚੀ ਦੇ ਕਿੰਨੇ ਉਮੀਦਵਾਰ ਨੇ, ਪੰਚੀ ਦੇ ਕਿੰਨੇ ਉਮੀਦਵਾਰ ਨੇ, ਕਿਉਂਕਿ ਸਰਪੰਚੀ ਜਿਹੜੀ ਹੈ ਉਹ ਉਸ ਦੇ ਲਈ 52,825 ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ ਨੇ, ਪੰਚੀ ਦੇ ਲਈ 1,66,338। ਤਾਂ ਅਜੇ ਦੇ ਵਿੱਚ ਗੁਰਦਾਸਪੁਰ ਦੇ ਵਿੱਚ 5317 ਜਿਹੜੇ ਨੇ ਉਹ ਸਰਪੰਚ ਦੇ ਉਮੀਦਵਾਰ ਨੇ। ਹੁਸ਼ਿਆਰਪੁਰ 'ਚ 4419 ਸਰਪੰਚ ਦੇ ਉਮੀਦਵਾਰ ਨੇ। ਜੇਕਰ ਅਸੀਂ ਜ਼ਿਲ੍ਹੇ ਵਾਈਜ਼ ਗੱਲ ਕਰੀਏ, ਉਸੇ ਤਰੀਕੇ ਪਟਿਆਲਾ ਦੇ ਵਿੱਚ 4296 ਜਿਹੜੇ ਨੇ ਉਹ ਸਰਪੰਚੀ ਦੇ ਉਮੀਦਵਾਰ ਨੇ। ਅੰਮ੍ਰਿਤਸਰ ਦੇ ਵਿੱਚ 3770, ਲੁਧਿਆਣਾ 'ਚ 3753। ਤਾਂ ਇਹ ਅੰਕੜਾ ਜਿਹੜਾ ਹੈ ਉਹ ਹੁਣ ਸਾਹਮਣੇ ਆਇਆ। ਹਾਲਾਂਕਿ ਇਸ ਦੇ ਵਿੱਚੋਂ ਪੜਤਾਲ ਹੋਏਗੀ, ਕਾਟ ਛਾਂਟ ਹੋਏਗੀ ਔਰ ਉਸ ਤੋਂ ਬਾਅਦ 7 ਤਰੀਕ ਤੱਕ, ਦੱਸ ਦਈਏ ਕਿ ਕੱਲ ਤੱਕ ਜਿਹੜੇ ਹੈ ਉਹ ਨੋਮੀਨੇਸ਼ਨ ਆਪਣੇ ਵਾਪਸ ਲਏ ਵੀ ਜਾ ਸਕਦੇ ਨੇ। ਜੇਕਰ ਕਿਸੇ ਨੂੰ ਲੱਗਦਾ ਹੈ ਕਿ ਉਹਨਾਂ ਨੇ ਨਹੀਂ ਲੜਨੀ ਚੋਣ ਤਾਂ ਉਹ ਕਾਗਜ਼ ਵਾਪਸ ਹੋ ਜਾਣਗੇ। ਤਾਂ 7 ਤਰੀਕ ਅਖੀਰਲੀ ਹੈ, ਉਸ ਤੋਂ ਬਾਅਦ ਫਿਰ 15 ਨੂੰ ਸਿੱਧਾ VOTING ਹੋਏਗੀ। ਉਧਰ ਜਲਾਲਾਬਾਦ ਦੇ ਵਿੱਚ ਗੋਲੀਆਂ ਚੱਲੀਆਂ ਨੇ। ਬੀਡੀਪੀਓ ਦਫ਼ਤਰ ਦੇ ਵਿੱਚ ਆਮ ਆਦਮੀ ਪਾਰਟੀ ਤੇ ਅਕਾਲੀ ਵਰਕਰ ਆਪਸ ਦੇ ਵਿੱਚ ਭਿੜੇ ਨੇ। ਦੋਹਾਂ ਧਿਰਾਂ ਦੇ ਵਿਚਾਲੇ ਝੜਪ ਦੇ ਦੌਰਾਨ ਦੱਸਦੇ ਕਿ ਗੋਲੀਆਂ ਚੱਲੀਆਂ ਨੇ। ਆਮ ਆਦਮੀ ਪਾਰਟੀ ਦੇ ਦੋ ਵਰਕਰ ਇਸ ਦੇ ਵਿੱਚ ਜ਼ਖਮੀ ਹੋਏ ਨੇ। ਉਹਨਾਂ ਦੇ ਵਿੱਚੋਂ ਇੱਕ ਸਰਪੰਚੀ ਦਾ ਉਮੀਦਵਾਰ ਮਨਦੀਪ ਬਰਾੜ ਦੱਸਿਆ ਜਾ ਰਿਹਾ ਹੈ, ਜੋ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ ਤੇ ਇਸ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਲੁਧਿਆਣਾ। ਤਾਂ ਅਕਾਲੀ ਦਲ ਦੇ ਆਗੂਆਂ ਤੇ ਫਾਇਰਿੰਗ ਦਾ ਇਲਜ਼ਾਮ ਲੱਗਿਆ ਹੈ। ਅਕਾਲੀ ਆਗੂ ਨੋਨੀ ਮਾਨ ਨੇ ਗੋਲੀ ਚਲਾਈ ਹੈ। ਗੋਲਡੀ ਕੰਬੋਜ ਜਿਹੜੇ ਵਿਧਾਇਕ ਨੇ ਉਹਨਾਂ ਦਾ ਕਹਿਣਾ ਹੈ, ਇਲਜ਼ਾਮ ਨੇ ਉਹਨਾਂ ਦੇ। ਔਰ ਸ਼੍ਰੋਮਣੀ ਅਕਾਲੀ ਦਲ ਆਗੂਆਂ ਦੇ ਵੱਲੋਂ ਮਾਹੌਲ ਖਰਾਬ ਕਰਨ ਦੀ ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਹੋ ਰਹੀ ਹੈ। ਮੁਹੰਮਦੇ ਵਾਲਾ ਪਿੰਡ ਹੈ ਜਿੱਥੇ ਸਰਪੰਚੀ ਨੂੰ ਲੈ ਕੇ ਝੜਪ ਹੋਈ ਹੈ।
ਦਰਅਸਲ ਨਾਮਜ਼ਦਗੀਆਂ ਦੇ ਇਤਰਾਜ਼ਾਂ ਨੂੰ ਲੈ ਕੇ ਦੋਵੇਂ ਧਿਰਾਂ ਬੀਡੀਪੀਓ ਦਫ਼ਤਰ ਪਹੁੰਚੀਆਂ ਹੋਈਆਂ ਸਨ, ਜਿੱਥੇ ਇਹਨਾਂ ਦੇ ਵਿੱਚ ਤਕਰਾਰ ਹੋ ਗਈ। ਕੁਝ ਆਬਜੈਕਸ਼ਨ ਲਾਉਣ ਨੂੰ ਲੈ ਕੇ ਇਹ ਤਕਰਾਰ ਜਿਹੜੀ ਹੈ ਉਹ ਇੱਥੋਂ ਤੱਕ ਪਹੁੰਚ ਗਈ ਕਿ ਗੋਲੀ ਤੱਕ ਚੱਲ ਗਈ।
ਮਸਲਾ ਅਸੀਂ ਤਾਂ ਮਾਰਕੀਟ ਕਮੇਟੀ ਰੂਟੀਨ ਸੀ, ਜਿਵੇਂ ਲੋਕਾਂ ਨੂੰ ਮਿਲਦੇ ਆ, ਪਬਲਿਕ ਨੂੰ, ਉਹਦਾ ਬੜੇ, ਕਿਉਂਕਿ ਪੰਚਾਇਤੀ ਇਲੈਕਸ਼ਨ ਕਰਕੇ ਅੱਜ ਲਾਸਟ ਡੇਟ ਸੀ ਇਤਰਾਜ਼ ਦੀ।
ਜੀ।
ਤਾਂ ਯਕਦਮ ਮੈਨੂੰ ਫੋਨ ਆਇਆ ਵੀ ਕਹਿੰਦੇ ਐ ਕਰਕੇ ਗੋਲੀ ਚੱਲ ਗਈ ਬੀਡੀਓ ਆਫਿਸ।
ਹੂੰ
ਤਾਂ ਅਸੀਂ ਉਧਰ, ਮੈਂ ਕਿਹਾ ਹੋਇਆ ਕੀ ਇਹ? ਕਹਿੰਦੇ ਮਨਦੀਪ ਤੇ ਗੋਲੀ ਵੱਜ ਗਈ, ਮਨਦੀਪ ਬਰਾੜ ਦੀ। ਅਸੀਂ ਉੱਥੋਂ ਬਾਹਰ ਨਿਕਲੇ ਆ ਤੇ ਮਨਦੀਪ ਉਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਆਈ ਜਾਂਦੇ ਸੀ। ਇੱਥੇ ਆ ਕੇ ਪਤਾ ਲੱਗਿਆ ਵੀ ਨੋਨੀ ਨੇ ਆਪ ਉਹਦੇ ਗੋਲੀ ਮਾਰੀ, ਛਾਤੀ 'ਚ ਇੱਥੇ ਉਹਦੇ ਗੋਲੀ ਲੱਗੀ ਹੈ, ਹਲੇ ਅੰਦਰ ਹੀ ਹੈ, ਔਰ ਇੱਕ ਸਾਡੇ ਹੋਰ ਬੱਚੇ ਤੇ ਗੋਲੀ ਲੱਗੀ ਹੈ।
ਹੂੰ ਹੂੰ।
ਸੋ ਬੜੀ ਮੰਦਭਾਗੀ ਘਟਨਾ ਹੈ। ਜੇ ਐਡਾ ਗੁੱਸਾ ਤੁਹਾਡੇ 'ਚ ਬਾਹਲਾ ਆਇਆ ਤਾਂ ਤੁਸੀਂ ਉਹੀ ਸਿੱਧਾ ਸਾਡੇ ਨਾਲ ਕੱਢ ਲਓ, ਪਰ ਬਹੁਤ ਮਾੜੀ ਗੱਲ ਹੈ ਇਹੋ ਜਿਹਾ ਕੰਮ ਕਰਨਾ। ਇੱਕ ਪੰਚਾਇਤੀ ਇਲੈਕਸ਼ਨ, ਤੁਹਾਡੀ ਜਾਨ ਨਿਕਲਦੀ ਹੈ ਬੜੀ। ਬਾਕੀ ਚਲੋ ਜੋ
ਕਾਰਨ ਕੋਈ ਪਤਾ ਲੱਗਿਆ? ਕਾਰਨ ਕੀ ਕਾਰਨ ਸੀ ਗੋਲੀ ਚ?
ਕਾਰਨ ਕੋਈ ਕਾਰਨ ਨਹੀਂ, ਅੱਜ ਇਤਰਾਜ਼ ਤਰੂ ਸੀਗੇ, ਕਿਸੇ ਨੇ ਇਤਰਾਜ਼ ਲਾਏ ਹੋਣੇ, ਕੋਈ ਹੋਇਆ ਹੋਣਾ, I don't know ਕੀ ਹੁਣ ਮਸਲਾ ਹੈ, ਕਿਉਂ ਬੀਡੀਓ ਦਫ਼ਤਰ ਘੰਟਾ ਹੋ ਕੇ ਬੈਠੇ। ਤਾਂ ਮੈਂ ਤਾਂ ਡਿਪਟੀ ਸਾਹਿਬ ਨੂੰ ਪੁੱਛਿਆ, ਕਹਿੰਦੇ ਮੈਂ ਗਿਆ ਸੀ ਉਦੋਂ ਇਹ ਉੱਥੇ ਬੈਠੇ ਸੀ ਬੀਡੀਓ ਸਾਹਿਬ ਕੋਲ।
ਹੂੰ ਹੂੰ
ਉੱਥੋਂ ਉੱਠ ਕੇ ਬਾਹਰ ਆਏ, ਉੱਥੇ ਇਹਨਾਂ ਦਾ ਕੀ ਗੱਲਬਾਤ ਹੋਈ ਹੈ ਉਹ ਤੁਹਾਨੂੰ ਬਾਅਦ 'ਚ ਪਤਾ ਲੱਗੂਗਾ।
ਹੂੰ।
ਪਰ ਬਹੁਤ ਮੰਦਭਾਗੀ ਘਟਨਾ ਇਹੋ ਜਿਹੀ ਘਟਨਾ।
ਦੇਖੋ, ਇਹਦੇ 'ਚ ਇਹ ਹੈਗਾ ਕਿ ਜਿਹੜੀ ਅੱਜ ਦੀ ਸਕਰੂਟਨੀ ਚੱਲ ਰਹੀ ਸੀ, ਉਹ ਗਰਲਸ ਕਾਲਜ ਚੱਲ ਰਹੀ ਸੀਗੀ। ਇਹ ਬੜੀ ਪੀਸਫੁਲੀ ਦੇਖਿਆ ਤੁਸੀਂ, ਸਾਰਾ ਕੰਪਲੀਟ ਹੋ ਗਿਆ ਸੀ ਪ੍ਰੋਸੈਸ। ਇਹ ਜਿਹੜਾ ਰੀਜ਼ਨ ਹੈ ਸੀ, ਇਹ ਜਿਹੜਾ ਆਪਣਾ ਬੀਡੀਓ ਆਫਿਸ ਹੈਗਾ, ਉੱਥੇ ਬੀਡੀਓ ਆਫਿਸ ਦੇ ਵਿੱਚ ਇਹ ਆਪਣਾ ਨੋਨੀ ਮਾਨ ਤੇ ਉਹਦਾ ਬ੍ਰਦਰ ਤੇ ਬਾਕੀ ਹੋਰ ਜਾਣੇ ਜਿਹੜੇ ਹੈਗੇ ਆ ਆਏ। ਉਹਨਾਂ ਦਾ ਜਿਹੜਾ ਉੱਥੇ ਰਿਟ ਸੀਗੀ, ਜਿਹਦੇ ਰਿਗਾਰਡਿੰਗ ਉਹ ਚੱਲ ਰਹੇ ਸੀਗੇ ਕਿ ਉਹ ਪੰਚਾਇਤ ਜਿਹੜਾ ਪੰਚਾਇਤ ਦੇ ਹੱਕ 'ਚ ਸਕੂਲ ਦਾ ਫੈਸਲਾ ਹੋ ਗਿਆ ਸੀਗਾ, ਉਹ ਇਸ ਚੀਜ਼ ਨੂੰ ਚਾਹੁੰਦੇ ਸੀਗੇ ਵੀ ਜਿਹੜਾ ਉਹ ਫੈਸਲਾ ਹੋਇਆ ਵੀ ਉਹਨੂੰ ਰਿਵਿਊ ਕੀਤਾ ਜਾਵੇ, ਨਹੀਂ ਤਾਂ ਅਦਰਵਾਈਜ਼ ਕਾਗਜ਼ ਰੱਦ ਹੁੰਦੇ ਹੈਗੇ ਆ। ਇਸੇ ਦੌਰਾਨ ਇਹਨਾਂ ਦੀ ਉੱਥੇ ਗੱਲ ਬੀਡੀਓ ਨਾਲ ਚੱਲ ਰਹੀ ਸੀਗੀ। ਬੀਡੀਓ ਨੇ ਉਹਨੂੰ ਇਹੀ ਗੱਲ ਕਹੀ ਹੈ ਵੀ ਠੀਕ ਹੈ, ਅਸੀਂ ਸਟੱਡੀ ਕਰਾਂਗੇ, ਉਸ ਤੋਂ ਬਾਅਦ ਵੀਲ ਸੀ। ਫਿਰ ਉਸ ਤੋਂ ਬਾਅਦ ਇਹ ਸਾਰੇ ਉੱਠ ਕੇ ਬਾਹਰ ਆ ਗਏ। ਬਾਹਰ ਜਦੋਂ ਇਹ ਗੇਟ ਤੋਂ ਨਿਕਲ ਕੇ ਅੱਗੇ ਸੜਕ ਵੱਲ ਆਏ, ਉੱਥੇ ਜਾ ਕੇ ਜਿਹੜਾ ਹੈਗਾ ਇਹਨਾਂ ਦੀ ਮਨਦੀਪ ਸਰਪੰਚ ਉੱਥੇ ਆਇਆ, ਉਹਨਾਂ ਦੇ ਨਾਲ ਬੰਦੇ ਸੀ ਤੇ ਇਹ ਜਿਹੜੇ ਹੈਗੇ ਤਿੰਨ ਚਾਰ ਗੱਡੀਆਂ ਤੇ ਸੀਗੇ ਤੇ ਉਹਨਾਂ ਨੇ ਉੱਤਰ ਕੇ ਜਿਹੜਾ ਹੈਗਾ ਉਹਦੇ ਨੋਨੀ ਤੇ ਫਾਇਰ ਕਰਤਾ। ਬਾਕੀ ਅਸੀਂ ਜਿਹੜਾ ਹੈਗਾ we'll take a strict action.
3-4 ਦਿਨਾਂ ਤੋਂ ਲਗਾਤਾਰ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਆਮ ਆਦਮੀ ਪਾਰਟੀ ਉੱਤੇ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਗਾ ਰਹੀਆਂ ਨੇ। ਉਹ ਕਹਿ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਵਾਲੇ ਵਿਰੋਧੀ ਪਾਰਟੀ ਨੂੰ ਫਾਰਮ ਨਹੀਂ ਭਰਨ ਦੇ ਰਹੇ, ਗੁੰਡਾਗਰਦੀ ਕਰ ਰਹੇ ਨੇ। ਦੂਸਰੇ ਬੰਨੇ ਉਹ ਜਿਹੜੇ ਲਗਾਤਾਰ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਬਣਾ ਰਹੀਆਂ ਸੀ, ਉਹਨਾਂ ਨੂੰ ਡਰਾ ਰਹੇ ਸੀ, ਉਹਨਾਂ ਨੂੰ ਧਮਕਾ ਰਹੇ ਸੀ। ਅਸੀਂ ਉਦੋਂ ਵੀ ਕਿਹਾ ਸੀ ਕਿ ਕਿਸੇ ਨੂੰ ਡਰਾਉਣਾ, ਕਿਸੇ ਨੂੰ ਧਮਕਾਉਣਾ ਜਾਂ ਗੁੰਡਾਗਰਦੀ ਕਰਨਾ ਇਹ ਆਮ ਆਦਮੀ ਪਾਰਟੀ ਦਾ ਕਲਚਰ ਨਹੀਂ ਹੈ। ਅਸੀਂ ਲੋਕਤੰਤਰੀ ਕੀਮਤਾਂ ਦੇ ਵਿੱਚ ਵਿਸ਼ਵਾਸ ਰੱਖਦੇ ਹੈਗੇ ਹਾਂ, ਲੇਕਿਨ ਅੱਜ ਤੁਹਾਡੇ ਸਾਹਮਣੇ ਹੈਗੇ ਆ, ਅੱਜ ਤੁਸੀਂ ਦੇਖ ਰਹੇ ਹੋ ਕਿ ਗੁੰਡਾਗਰਦੀ ਕੌਣ ਕਰਦਾ। ਅੱਜ ਜਲਾਲਾਬਾਦ ਦੇ ਬੀਡੀਪੀਓ ਦਫ਼ਤਰ ਦੇ ਵਿੱਚ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਉਮੀਦਵਾਰ ਤੇ ਗੋਲੀ ਮਾਰੀ ਗਈ, ਉਹ ਬਹੁਤ ਸੀਰੀਅਸ ਕੰਡੀਸ਼ਨ 'ਚ ਹੈਗਾ। ਉਹ ਇੰਨੀ ਸੀਰੀਅਸ ਕੰਡੀਸ਼ਨ 'ਚ ਉਹਨੂੰ ਡੀਐਮਸੀ ਲੁਧਿਆਣੇ ਰੈਫਰ ਕਰਨਾ ਪੈ ਗਿਆ।
ਹੁਣ ਪੰਜਾਬ ਦੇ ਲੋਕ ਦੇਖ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਗੁੰਡਾਗਰਦੀ ਕੌਣ ਕਰਦਾ ਹੈ, ਕਿਹਨਾਂ ਦਾ ਕ੍ਰਿਮੀਨਲ ਮਾਈਂਡ ਹੈਗਾ, ਕਿੰਨਾ ਲੋਕਾਂ ਨੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗੈਂਗਸਟਰ ਪੈਦਾ ਕੀਤੇ।
ਉੱਥੇ ਰੌਲਾ ਹੋ ਗਿਆ ਸੀਗਾ ਨੋਨੀ ਮਾਨ ਨੇ ਪਹਿਲਾਂ ਦੋ ਹਵਾਈ ਕੱਢੇ ਆ ਜੀ, ਫਿਰ ਮੇਰੇ ਵੱਲ ਨੂੰ ਸਿੱਧਾ ਕਰਕੇ ਮਾਰਿਆ।
ਜੀ। ਜੀ।
ਮੈਨੂੰ ਤਾਂ ਉਦੋਂ ਪਤਾ ਨਹੀਂ ਲੱਗਿਆ ਮੇਰੇ ਵੱਜੀ ਆ।
ਅੱਛਾ ਜੀ।
ਬਾਅਦ 'ਚ ਮੈਂ ਵੇਖਿਆ ਤਾਂ ਮੇਰੇ ਬਲੱਡ ਨਿਕਲੀ ਜਾਂਦਾ ਸੀਗਾ, ਤਾਂ ਬਾਈ ਗੋਲੀ ਲੱਗ ਗਈ।
ਜੀ। ਕਿੰਨੇ?
ਉਹ ਸੀਗੇ ਘੱਟੋ ਘੱਟ 25-30 ਜਣੇ ਸੀਗੇ ਬਾਈ, ਉਹਨਾਂ ਨੇ ਮੈਂ ਕਿਸੇ ਦੇ ਨਾਂ ਨਹੀਂ ਜਾਣਦਾ ਜੀ।
ਨੋਨੀ?
ਇੱਕ ਉਹਨਾਂ ਦਾ ਬ੍ਰਦਰ ਸੀਗਾ ਇਹ ਮਾਨ ਜੀ।
ਅੱਛਾ, ਠੀਕ ਹੈ।
ਹਾਂਜੀ, ਉਹ ਉਸ ਤੋਂ ਇਲਾਵਾ ਜਿਹੜੇ ਸੀ ਉਹ ਮੈਂ ਉਹਨਾਂ ਦੇ ਨਾਂ ਨਹੀਂ ਜਾਣਦਾ।
ਉਧਰ ਫਿਰੋਜ਼ਪੁਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਤੇ ਫਾਇਰਿੰਗ ਦੇ ਇਲਜ਼ਾਮ ਲੱਗੇ ਨੇ। ਵੱਡੀ ਖਬਰ ਹੈ, ਦੱਸਦੇ ਕਿ ਪੁਲਿਸ ਦੀ ਫਾਇਰਿੰਗ ਦੇ ਵਿੱਚ 4 ਲੋਕ ਜ਼ਖਮੀ ਹੋਏ ਨੇ। ਨਾਕੇਬੰਦੀ ਤੇ ਚਾਰੇ ਜ਼ਖਮੀਆਂ ਦੀ ਪੁਲਿਸ ਦੇ ਨਾਲ ਬਹਿਸ ਹੋਈ ਸੀ। ਤਾਂ ਜੋੜ ਮੇਲੇ ਤੋਂ ਘਰ ਪਰਤ ਰਹੇ ਸਨ ਬਾਈਕ ਸਵਾਰ ਔਰ ਝੜਪ ਦੇ ਦੌਰਾਨ ਇੱਕ ਮਹਿਲਾ ਦੇ ਹੱਥ ਵਿੱਚ ਵੀ ਫ੍ਰੈਕਚਰ ਆਇਆ ਹੈ। ਤਾਂ ਪੁਲਿਸ ਨੇ ਉਲਟਾ ਪਿੰਡ ਦੇ ਲੋਕਾਂ ਤੇ ਇਲਜ਼ਾਮ ਲਗਾਏ ਨੇ। ਪਿੰਡ ਦੇ ਕੁਝ ਲੋਕਾਂ ਨੇ ਪੁਲਿਸ ਕਰਮੀਆਂ ਨੂੰ ਬੰਦਕ ਬਣਾਇਆ ਹੈ, ਪੁਲਿਸ ਦਾ ਇਹ ਕਹਿਣਾ ਹੈ। ਤਾਂ ਲੋਕਾਂ ਨੇ ਪੁਲਿਸ ਦੀ ਗੱਡੀ ਦੀ ਵੀ ਭੰਨਤੋੜ ਕੀਤੀ ਹੈ ਔਰ ਇਹ ਵੀ ਇਲਜ਼ਾਮ ਲੱਗੇ ਨੇ ਉਹਨਾਂ ਲੋਕਾਂ ਤੇ। ਤਾਂ ਪੁਲਿਸ ਕਰਮੀਆਂ ਨੂੰ ਛੁਡਾਉਣ ਦੇ ਲਈ ਫਾਇਰਿੰਗ ਕਰਨੀ ਪਈ, ਪੁਲਿਸ ਦੀ ਇਹ ਸਟੇਟਮੈਂਟ ਹੈ, ਯਾਨੀ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ। ਤਾਂ ਕੁੱਲ ਮਿਲਾ ਕੇ ਇਹ ਇਲਜ਼ਾਮ ਪਿੰਡ ਵਾਸੀਆਂ ਨੇ ਲਗਾਏ ਨੇ ਕਿ ਪੁਲਿਸ ਨੇ ਫਾਇਰਿੰਗ ਕੀਤੀ ਹੈ ਔਰ ਜਿਸ ਦੇ ਚੱਲਦੇ ਇੱਕ ਮਹਿਲਾ ਦੇ ਹੱਥ ਤੇ ਜਿਹੜਾ ਹੈ ਫ੍ਰੈਕਚਰ ਆਇਆ ਹੈ, ਕਿਉਂਕਿ ਝੜਪ ਵੀ ਹੋਈ ਹੈ, ਇਸ ਦੇ ਵਿੱਚ 4 ਲੋਕ ਜ਼ਖਮੀ ਹੋਏ ਨੇ।
ਬਾਬਾ ਬੁੱਢਾ ਸਾਹਿਬ ਦਾ ਲੰਗਰ ਲੱਗਿਆ, ਉੱਥੋਂ ਸੇਵਾ ਕਰਕੇ ਇਹ ਮੁੰਡੇ ਲਖਵਿੰਦਰ ਸਿੰਘ, ਬਲਵਿੰਦਰ ਸਿੰਘ, ਸੋਹਣ ਸਿੰਘ ਤੇ ਕਰਨ ਸਿੰਘ। ਕਰਨ ਜਿਹੜਾ ਟਰੈਕਟਰ ਤੇ ਬੈਠਾ ਸੀ, ਬਲਵਿੰਦਰ, ਸੋਹਣ ਤੇ ਲਖਵਿੰਦਰ ਇਹ ਲੰਗਰ ਸੇਵਾ ਕਰਕੇ ਤੇ ਵਾਪਸ ਆ ਰਹੇ ਸੀ ਘਰ ਤੋਂ। ਤੇ ਪੁਲਿਸ ਵਾਲਿਆਂ ਦੇ ਨਾਕਾ ਲੱਗਾ ਸੀ ਉੱਥੇ ਪੁਲ ਤੇ, ਵੱਡੀ ਪੁਲ ਤੇ ਨਾਕਾ ਲੱਗਾ ਸੀ। ਤੇ ਉੱਥੋਂ ਅਸੀਂ ਟਰੈਕਟਰ ਲੈ ਕੇ ਅਸੀਂ ਵੀ ਬਾਬੇ ਬੁੱਢਾ ਸਾਹਿਬ ਆਏ ਸੀ ਤੇ ਅਸੀਂ ਦੇਖਿਆ ਸੀ ਉੱਥੇ ਲੱਗਿਆ ਸੀ 10 ਵਜੇ ਨਾਕਾ ਲੱਗਿਆ ਸੀ। ਪਤਾ ਨਹੀਂ ਹੁਣ ਅਣਪਛਾਤੇ ਬੰਦੇ ਕਿੱਥੋਂ ਦੇ ਆ, ਕਿਸੇ ਨਾਲ ਝਗੜਾ ਹੋਇਆ, ਉਹਨਾਂ ਦਾ ਝਗੜਾ ਹੋਇਆ ਤੇ ਪਿੰਡ ਆਣ ਕੇ ਕੋਈ ਮਸਲਾ ਬਣਿਆ, ਇਹਨਾਂ ਗਾਲ ਗਲੱਪਾ ਕੀਤਾ। ਉੱਥੇ ਆਣ ਕੇ ਆਪਸ ਵਿੱਚ ਝਗੜੇ ਆ, ਉੱਥੇ ਫਾਇਰ ਕਰ ਦਿੱਤੇ ਆ। ਤੇ ਜੋ ਸਾਡੇ ਬਲਵਿੰਦਰ ਸਿੰਘ, ਲਖਵਿੰਦਰ ਸਿੰਘ, ਸੋਹਣ ਸਿੰਘ ਇਹ ਘਰ ਨੂੰ ਵਾਪਸ ਜਾ ਰਹੇ ਸੀ, ਸਾਰੇ ਇਕੱਠੇ ਹੋਏ ਜਦੋਂ ਤੇ ਇਹਨਾਂ ਗੋਲੀ ਚਲਾ ਦਿੱਤੀ।
ਗੋਲੀ ਕਿੰਨਾਂ ਵੱਲੋਂ ਚਲਾਈ?
ਹਾਂਜੀ, ਗੋਲੀ ਜੀ ਜੋ ਬਲਰਾਜ ਸਿੰਘ SH ਉਹਨਾਂ ਦੇ ਗਨਮੈਨ ਨੇ ਚਲਾਈ ਹੈ ਜੀ।
ਗੋਲੀ ਕਿੰਨਾ ਚਲਾਈ ਹੈਗੀ? ਕਿੰਨੇ ਫਾਇਰ ਹੋਏ ਗੋਲੀ?
6 ਫਾਇਰ ਹੋਏ ਜੀ।
ਮਾਮਲਾ ਤਾਂ ਅਸੀਂ ਲੰਗਰ ਖਾ ਕੇ ਆ ਰਹੇ ਸੀ ਪਿੰਡੋਂ ਘਰ ਨੂੰ ਵਾਪਸ। ਉੱਥੇ ਘਰ ਦੇ ਲਾਗੇ ਜਿੱਦਾਂ ਟਰੈਫਿਕ ਸੀ, ਉੱਦਾਂ ਉੱਥੋਂ ਲੰਘ ਰਹੇ ਸੀ ਅਤੇ ਉੱਥੋਂ ਪੁਲਿਸ ਵਾਲਿਆਂ ਦੀ ਗੱਡੀ ਸੀ ਅਤੇ ਉਹਨਾਂ ਦਾਰੂ ਦੂਰੂ ਪੀਤੀ, ਰੱਜੇ ਅਤੇ ਇੱਦਾਂ ਫਾਇਰਿੰਗ ਕਰਨ ਲੱਗ ਪਏ।
ਕਿੰਨੇ ਜਣਿਆਂ ਦੇ ਗੋਲੀ ਲੱਗੀ?
ਚਾਰ ਜਣੇ ਜ਼ਖਮੀ ਹੋਏ।
ਪੁਲਿਸ ਮੁਲਾਜ਼ਮ ਕਿੰਨੇ ਸੀਗੇ?
6-7 ਹੈਗੇ ਸੀ।
ਸਰ, ਉਹਨਾਂ ਕੋਲ ਸਰਕਾਰੀ ਗੱਡੀ ਕਿ ਪ੍ਰਾਈਵੇਟ?
ਤਾਂ ਇਹ ਸਟੇਟਮੈਂਟ ਹੈ ਜਿਹੜੇ ਜ਼ਖਮੀ ਨੇ। ਤਾਂ ਫੋਨ ਲਾਈਨ ਤੇ ਸਾਡੇ ਨਾਲ ਰਣਧੀਰ ਕੁਮਾਰ ਐਸਪੀ ਜੀ ਮੌਜੂਦ ਨੇ ਫਿਰੋਜ਼ਪੁਰ ਤੋਂ। ਸਰ, ਸਵਾਗਤ ਹੈ news18 punjab ਤੇ। ਸਾਰਾ ਜੀ, ਸਾਰਾ ਘਟਨਾਕ੍ਰਮ ਕੀ ਵਾਪਰਿਆ, ਕੀ ਹੈ ਸਾਰਾ ਮਾਮਲਾ?
ਸਤਿ ਸ਼੍ਰੀ ਅਕਾਲ ਮੈਮ।
ਕਿਉਂਕਿ ਇਲਜ਼ਾਮ ਪੁਲਿਸ ਤੇ ਲੱਗ ਰਹੇ ਨੇ, ਸ਼ਰਾਬ ਪੀਤੀ ਹੋਈ ਸੀ, ਇਹ ਵੀ ਇਲਜ਼ਾਮ ਨੇ, ਇਹ ਵੀ ਹੈ ਕਿ ਫਾਇਰਿੰਗ ਕੀਤੀ ਹੈ ਜਿਸ 'ਚ 4 ਜਣੇ ਜ਼ਖਮੀ ਹੋ ਗਏ ਨੇ।
ਮੈਮ, ਪਹਿਲਾਂ ਤਾਂ ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ, ਇਹ ਪੂਰੀ ਘਟਨਾ ਦੀ ਨਿਸ਼ਪਕਸ਼ ਜਾਂਚ ਕੀਤੀ ਜਾ ਰਹੀ ਹੈਗੀ। ਤੇ ਐਸਐਚਓ ਆਰਿਫ ਕੇ ਨੇ ਜਦ ਨਾਕਾ ਲਾਇਆ ਸੀ, ਉੱਥੇ ਉਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਐਕਸੀਡੈਂਟ ਹੋਇਆ ਹੈ। ਐਸਐਚਓ ਆਰਿਫ ਕੇ ਵਿਦ ਟੀਮ ਪਿੰਡ 'ਚ ਮੂਵ ਕੀਤਾ। ਉੱਥੇ ਜਿਹੜਾ ਮੋਟਰਸਾਈਕਲ ਵਾਲਾ ਸੀ, ਜਿਹਨੇ ਸ਼ਰਾਬ ਪੀਤੀ ਹੋਈ ਸੀ, ਜਦ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤਾ ਗਿਆ ਤੇ ਜਿਹੜੇ ਪਿੰਡ ਵਾਲੇ ਹੈਗੇ ਉਹਨੇ ਪੁਲਿਸ ਪਾਰਟੀ ਨੂੰ ਘੇਰ ਲਿਆ ਤੇ ਪੁਲਿਸ ਤੇ ਹਮਲਾ ਵੀ ਕੀਤਾ।
ਜੀ।
ਇਸ ਦੌਰਾਨ ਜਿਹੜਾ ਹੈਗਾ ਫਾਇਰਿੰਗ ਵੀ ਪੁਲਿਸ ਨੂੰ ਕਰਨੀ ਪਈ ਤੇ ਜਿਹੜੇ ਹੈਗੇ ਤੋਂ ਜਦ ਹਮਲਾ ਹੋਇਆ ਸੀ, ਦੋ ਪੁਲਿਸ ਵਾਲੇ ਜ਼ਖਮੀ ਹੋ ਗਏ ਸਨ, ਉਹਨੂੰ ਵੀ ਹਸਪੀਟਲ ਰੈਫਰ ਕੀਤਾ ਗਿਆ ਤੇ ਤਿੰਨ ਜਿਹੜੇ ਪਿੰਡ ਦੇ ਵਾਸੀ ਸੀ ਉਹ ਵੀ ਜ਼ਖਮੀ ਹੋ ਗਏ,
ਹੂੰ ਹੂੰ
ਉਹਨੂੰ ਵੀ ਹਸਪੀਟਲ ਲੈ ਜਾਇਆ ਗਿਆ ਸੀ। ਹੁਣ ਸਾਰੇ ਜਣੇ ਆਊਟ ਆਫ ਡੇਂਜਰ ਹੈ, ਕੋਈ ਵੀ ਸੀਰੀਅਸ ਕੰਡੀਸ਼ਨ 'ਚ ਨਹੀਂ ਹੈ ਜੀ।
ਸਰ, ਇਹ ਫਾਇਰਿੰਗ ਜਿਹੜੀ ਹੈ ਉਹ ਪਿੰਡ ਦੇ ਵਿੱਚ ਜਾ ਕੇ ਹੋਈ ਹੈ? ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਜਿਵੇਂ ਬੰਦਕ ਬਣਾਇਆ ਗਿਆ, ਤਾਂ ਜਾਂ ਫਿਰ ਜਿਹੜੀ ਨਾਕੇਬੰਦੀ ਤੇ ਹੀ ਫਾਇਰਿੰਗ ਦੀ ਸਥਿਤੀ ਜਿਹੜੀ ਹੈ ਬਣੀ ਹੈ?
ਜੀ, ਨਹੀਂ, ਪਿੰਡ ਦੇ ਅੰਦਰ ਹੋਈ ਸੀ। ਪਿੰਡ ਦੇ ਅੰਦਰ ਜਦ ਇਨਫੋਰਮੇਸ਼ਨ ਆਈ ਸੀ, ਨਾਕੇ ਤੋਂ ਪੁਲਿਸ ਪਾਰਟੀ ਪਿੰਡ ਦੇ ਅੰਦਰ ਗਈ ਸੀ, ਉੱਥੇ ਹੋਇਆ ਸੀ।
ਜੀ।
ਤੇ ਸਾਰੇ ਜਿਹੜੇ ਜਣੇ ਹੈਗੇ ਪਿੰਡ ਵਾਸੀ ਜਿਹੜੇ ਜ਼ਖਮੀ ਨੇ, ਉਹ ਬਿਲਕੁਲ ਆਊਟ ਆਫ ਡੇਂਜਰ ਹੈਗੇ, ਮਾਮੂਲੀ ਹੀ ਹੋਇਆ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਸਰ, ਕੀ ਰਿਪੋਰਟ ਆਈ ਹੈ ਤੁਹਾਡੇ ਕੋਲ, ਨੌਬਤ ਕਿਉਂ ਆਈ ਹੈ ਫਾਇਰਿੰਗ ਕਰਨ ਤੱਕ ਦੀ?
ਬਾਕੀ ਜਦ ਉੱਥੇ ਪੁਲਿਸ ਪਾਰਟੀ ਘਿਰ ਗਈ ਸੀ ਤੇ ਪੁਲਿਸ ਪਾਰਟੀ ਤੇ ਹਮਲਾ ਹੋਇਆ ਤੇ ਪੁਲਿਸ ਦੀ ਜਿਹੜੀ ਸਕਾਰਪੀਓ ਗੱਡੀ ਸੀ ਐਸਐਚਓ ਦੀ, ਉਹਨੂੰ ਵੀ ਭੰਨਤਾ ਗਿਆ।
ਹੂੰ
ਤਾਂ ਪੁਲਿਸ ਨੂੰ ਮਨੁੱਖੀ ਜਾਨ ਬਚਾਉਣ ਵਾਸਤੇ ਇਹ ਜਿਹੜਾ ਹੈਗਾ ਕਦਮ ਚੁੱਕਣਾ ਪਿਆ।
ਜੀ।
ਤੇ ਵੈਸੇ ਇਸ ਪੂਰੀ ਘਟਨਾ ਦੀ ਜਿਹੜੀ ਹੈਗੀ ਪੂਰੀ ਨਿਸ਼ਪਕਸ਼ ਜਾਂਚ ਕੀਤੀ ਜਾ ਰਹੀ ਹੈ।
ਪੁਲਿਸ ਦੀ ਗੱਡੀ ਦੀ ਭੰਨਤੋੜ ਵੀ ਹੋਈ ਹੈ ਸਰ?
ਹਾਂਜੀ, ਪੁਲਿਸ ਦੀ ਜਿਹੜੀ ਸਕਾਰਪੀਓ ਗੱਡੀ ਸੀ ਉਹਨੂੰ ਵੀ ਭੰਨਿਆ ਗਿਆ ਜੀ।
ਤਾਂ ਕਿੰਨੇ ਕੁ ਲੋਕ ਇਸ ਦੇ ਵਿੱਚ ਰਾਉਂਡ ਅਪ ਕੀਤੇ ਨੇ, ਕਿਸ ਨਤੀਜੇ ਤੱਕ ਹੁਣ ਤੱਕ ਕਾਰਵਾਈ ਪਹੁੰਚੀ ਹੈ, ਕਿੱਥੇ ਤੱਕ?
ਮੈਮ, ਹਜੇ ਰਾਉਂਡ ਅਪ ਕਿਸੇ ਨੂੰ ਕੀਤਾ ਗਿਆ। ਜਿਹੜੀ ਪਹਿਲੀ ਸਾਡੀ ਪ੍ਰਾਇੋਰਟੀ ਹੈ ਕਿ ਜਿਹੜੇ ਜ਼ਖਮੀ ਲੋਕ ਸੀਗੇ ਉਹਨਾਂ ਦਾ ਇਲਾਜ ਪ੍ਰੋਪਰ ਹੋ।
ਹੂੰ
ਹੁਣ ਸਾਰੇ ਦਾ ਇਲਾਜ ਹੋ ਰਿਹਾ, ਸਾਰੇ ਆਊਟ ਆਫ ਡੇਂਜਰ ਨੇ ਜੀ।
ਹੂੰ ਔਰ ਜਿਹੜੇ ਦੋ ਮੁਲਾਜ਼ਮ ਤੁਸੀਂ ਦੱਸ ਰਹੇ ਹੋ ਜ਼ਖਮੀ ਨੇ, ਉਹ ਵੀ ਹਸਪੀਟਲਾਈਜ਼ਡ ਨੇ?
ਜੀ, ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਸੀ, ਉਹਨਾਂ ਤੋਂ ਵੀ ਸਿਵਲ ਹਸਪਤਾਲ ਫਿਰੋਜ਼ਪੁਰ ਤੋਂ ਫਿਰ ਅੱਗੇ ਫਰੀਦਕੋਟ ਹਸਪਤਾਲ ਰੈਫਰ ਕੀਤਾ ਗਿਆ ਸੀ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ, ਗੱਲਬਾਤ ਕਰਨ ਲਈ ਧੰਨਵਾਦ ਹੈ। ਤਾਂ ਰਣਧੀਰ ਕੁਮਾਰ ਸਾਡੇ ਨਾਲ ਫੋਨ ਲਾਈਨ ਤੇ ਸੀ ਔਰ ਉਹਨਾਂ ਨੇ ਇਹ ਦੱਸਿਆ ਹੈ ਕਿ ਨੌਬਤ ਇੱਥੇ ਤੱਕ ਆਈ ਹੈ ਕਿ ਪਿੰਡ ਵਾਲਿਆਂ ਨੇ ਇੱਕ ਤਾਂ ਘੇਰਾ ਪਾਇਆ ਜਿਹੜੇ ਪੁਲਿਸ ਮੁਲਾਜ਼ਮ ਨੇ, ਔਰ ਦੂਜਾ ਉਹਨਾਂ ਨੂੰ ਬੰਧਕ ਤੱਕ ਬਣਾ ਲਿਆ। ਪੁਲਿਸ ਦੀ ਜਿਹੜੀ ਸਕਾਰਪੀਓ ਗੱਡੀ ਸੀ ਉਸ ਦੀ ਜਿਹੜੀ ਭੰਨਤੋੜ ਕੀਤੀ ਗਈ ਹੈ, ਇਸ ਕਰਕੇ ਇਹ ਨੌਬਤ ਆਈ, ਫਾਇਰਿੰਗ ਕੀਤੀ ਗਈ ਹੈ, ਉਹਨਾਂ ਨੇ ਦੱਸਿਆ ਹੈ। ਤਾਂ ਮਨਦੀਪ ਕੁਮਾਰ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਮਨਦੀਪ, ਗੱਲਬਾਤ ਵੀ ਹੋਈ ਹੈ ਸਾਡੀ ਹਾਲ ਹੀ ਦੇ ਵਿੱਚ ਰਣਧੀਰ ਕੁਮਾਰ ਉਹਨਾਂ ਦੇ ਨਾਲ, ਐਸਪੀ ਨੇ, ਤਾਂ ਉਹਨਾਂ ਨੇ ਸਾਰਾ ਘਟਨਾਕ੍ਰਮ ਦੱਸਿਆ ਕਿ ਹੋਇਆ ਕੀ ਹੈ। ਨੌਬਤ ਉਹਨਾਂ ਨੇ ਕਿਹਾ ਇਸ ਕਰਕੇ ਆਈ ਕਿਉਂਕਿ ਉੱਥੇ ਬੰਧਕ ਤੱਕ ਬਣਾ ਲਿਆ ਸੀ ਪੁਲਿਸ ਮੁਲਾਜ਼ਮਾਂ ਨੂੰ। ਕੀ ਹੈ ਤੁਹਾਡੇ ਕੋਲ ਜਾਣਕਾਰੀ?
ਬਿਲਕੁਲ ਗੁਰਜੋਤ ਜੀ, ਗੱਲ ਕਰੀਏ ਤੇ ਕੱਲ ਦੇਰ ਰਾਤ ਚੱਕ ਜਿਹੜਾ ਹਮਦ ਪਿੰਡ ਹੈ, ਸਰਹੱਦੀ ਪਿੰਡ ਹੈ, ਉੱਥੇ ਦੀ ਇਹ ਘਟਨਾ ਹੈ। ਔਰ ਜਿਹੜਾ ਹੁਣ ਤੱਕ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਬਾਬਾ ਬੁੱਢਾ ਸਾਹਿਬ, ਜਿਹੜੇ ਧੰਨ ਧੰਨ ਬਾਬਾ ਬੁੱਢਾ ਸਾਹਿਬ, ਉਹਨਾਂ ਦੇ ਜੋੜ ਮੇਲੇ ਚੱਲ ਰਹੇ ਹੈ ਔਰ ਦਿਨ ਰਾਤ ਲਗਾਤਾਰ ਜਿਹੜੇ ਜਿੰਨੇ ਵੀ ਜਾ ਰਹੇ ਆ ਉੱਥੇ ਮੱਥਾ ਟੇਕਣ ਗੁਰਦੁਆਰਾ ਸਾਹਿਬ, ਤੇ ਉਹਨਾਂ ਦੀ ਸੇਵਾ ਦੇ ਲਈ ਲੰਗਰ ਲਗਾਏ ਗਏ ਰਸਤੇ ਦੇ ਵਿੱਚ ਔਰ ਕਈ ਲੋਕ ਜਿਹੜੇ ਆ ਉੱਥੇ ਸੇਵਾ ਕਰ ਰਹੇ ਆ, ਕੋਈ ਲੰਗਰ ਛਕ ਕੇ ਵਾਪਸ ਜਾ ਰਹੇ ਸੀ ਇਸ ਹਾਮਦ ਪਿੰਡ ਦੇ ਲੋਕ।
ਹੂੰ
ਔਰ ਹੁਣ ਤੱਕ ਜੋ ਜਾਣਕਾਰੀ ਨਿਕਲੀ ਹੈ ਕਿ ਲੰਗਰ ਛਕ ਕੇ ਵਾਪਸ ਜਾ ਰਹੇ ਸੀ ਤੇ ਇਹਨਾਂ ਦੀ ਇੱਕ ਨਾਕੇ ਦੇ ਉੱਤੇ ਜਿਹੜੀ ਕਹਾ ਸੁਣੀ ਹੋਈ ਪੁਲਿਸ ਦੇ ਨਾਲ, ਔਰ ਉਸ ਤੋਂ ਬਾਅਦ ਜਿਹੜੇ ਆ ਮੋਟਰਸਾਈਕਲ ਲੈ ਕੇ ਜਿਹੜੇ ਤਿੰਨ ਘਾਇਲ ਹੋਏ ਆ, ਉਹ ਆਪਣੇ ਪਿੰਡ ਨੂੰ ਨਿਕਲ ਜਾਂਦੇ ਔਰ ਪੁਲਿਸ ਜਿਹੜੀ ਹੈ ਉਹਨਾਂ ਦੇ ਪਿੱਛਾ ਕਰਦੀ ਹੈ ਔਰ ਪਿੰਡ ਪਹੁੰਚ ਕੇ ਉਹਨਾਂ ਦੇ ਨਾਲ ਕੁੱਟਮਾਰ ਕਰਦੀ ਹੈ।
ਹੂੰ
ਔਰ ਉਸ ਤੋਂ ਬਾਅਦ ਜਦੋਂ ਪਿੰਡ ਵਾਲੇ ਉੱਥੇ ਇਕੱਠੇ ਹੁੰਦੇ ਆ ਤੇ ਉਹਨਾਂ ਨੇ ਜਿਹੜੀ ਸਰਕਾਰੀ ਗੱਡੀ ਸੀ ਉਸ ਨੂੰ ਘੇਰ ਲਿਆ ਔਰ ਉਸ ਨੂੰ ਘੇਰਨ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਜਿਹੜਾ ਉੱਥੇ ਫਾਇਰਿੰਗ ਕੀਤੀ ਗਈ, ਜਿਸ ਫਾਇਰਿੰਗ ਦੇ ਵਿੱਚ ਚਾਰ ਜਿਹੜੇ ਹੈ ਲੋਕ ਗੋਲੀ ਲੱਗਣ ਨਾਲ ਇੰਜਰਡ ਹੋਏ ਆ, ਇੱਕ ਮਹਿਲਾ ਦੀ ਵੀ ਜਿਹੜੀ ਹੈ ਬਾਂਹ ਤੇ ਫ੍ਰੈਕਚਰ ਆਇਆ ਔਰ ਦੋ ਪੁਲਿਸ ਵਾਲੇ ਦੱਸੇ ਜਾ ਰਹੇ ਆ ਕਿ ਇਸ ਘਟਨਾ ਦੇ ਵਿੱਚ ਜਿਹੜੇ ਆ ਜ਼ਖਮੀ ਹੋਏ ਆ ਔਰ ਤਿੰਨਾਂ ਨੂੰ ਜਿਹੜਾ ਫਰੀਦਕੋਟ ਦੇ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਇੱਕ ਨੂੰ ਫਿਰੋਜ਼ਪੁਰ ਦੇ ਸਿਵਲ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ।
ਹੂੰ ਹੂੰ
ਉੱਥੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਵੀ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਕਿਤੇ ਨਾ ਕਿਤੇ ਨਾ ਸਵਾਲ ਇਹ ਖੜੇ ਹੋ ਰਹੇ ਕਿ ਇੱਕ ਹਫ਼ਤੇ ਦੇ ਵਿੱਚ ਹੀ ਪੁਲਿਸ ਨੂੰ ਪਹਿਲਾਂ ਜੀਰੇ ਦੇ ਵਿੱਚ ਫਾਇਰਿੰਗ ਕਰਨੀ ਪਈ, ਹੁਣ ਦੇਰ ਰਾਤ ਜਿਹੜਾ ਚੱਕ ਮੁਹੰਮਦ ਦੇ ਵਿੱਚ ਫਾਇਰਿੰਗ ਕਰਨੀ ਪਈ, ਜਿਸ ਦੇ ਵਿੱਚ ਹੁਣ ਚਾਰ ਲੋਕ ਘਾਇਲ ਹੋਏ ਨੇ, ਜ਼ਖਮੀ ਹੋਏ ਨੇ।
ਹੂੰ ਹੂੰ
ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਿੰਡ ਵਾਲਿਆਂ ਵੱਲੋਂ ਉਹਨਾਂ ਨੂੰ ਬੰਦੀ ਬਣਾ ਲਿੱਤਾ ਗਿਆ ਸੀ, ਭੰਨਤੋੜ ਕੀਤੀ ਗਈ ਪੁਲਿਸ ਦੀ ਗੱਡੀ ਦੇ ਨਾਲ ਤੇ ਉਸ ਤੋਂ ਬਾਅਦ ਬਚਾਅ ਕਰਦੇ ਹੋਏ ਪੁਲਿਸ ਨੂੰ ਜਿਹੜੀ ਹੈ ਇਹ ਫਾਇਰਿੰਗ ਕਰਨੀ ਪਈ ਹੈ। ਜੀ ਗੁਰਜੋਤ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮਨਦੀਪ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਹਾਲਾਂਕਿ ਫਾਇਰਿੰਗ ਜਿਹੜੀ ਜੀਰਾ ਦੇ ਵਿੱਚ ਹੋਈ ਔਰ ਫਿਰੋਜ਼ਪੁਰ 'ਚ ਹੋਈ, ਦੋਵੇਂ ਵੱਖੋ ਵੱਖਰੇ ਮਾਮਲੇ ਨੇ, ਕਿਉਂਕਿ ਉਹ ਮਾਮਲਾ ਕਿਤੇ ਨਾ ਕਿਤੇ ਪੰਚਾਇਤੀ ਚੋਣਾਂ ਦੇ ਨਾਲ ਜੁੜਿਆ ਹੋਇਆ ਹੈ ਔਰ ਇਹ ਮਾਮਲਾ ਇੱਕ ਵੱਖਰਾ ਹੈ ਜਿਸ ਦੇ ਵਿੱਚ ਆਮ ਜਿਹੜੇ ਨੌਜਵਾਨ ਨੇ ਉਹ ਆ ਰਹੇ ਸਨ ਮੇਲੇ ਤੋਂ ਵਾਪਸ।
ਕੱਲ ਥਾਣਾ ਆਰਐਫਕੇ ਦੇ ਵਿੱਚ ਰਾਤ ਨੂੰ ਦੇਰ ਰਾਤ ਐਸਐਚਓ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਉਹਨੂੰ ਇਤਲਾਹ ਮਿਲੀ ਕਿ ਉੱਥੇ ਇੱਕ ਐਕਸੀਡੈਂਟ ਹੋਇਆ। ਜੋ ਇਮੀਡੀਏਟਲੀ ਐਸਐਚਓ ਨੇ ਰਿਐਕਟ ਕਰਕੇ ਸਪੌਟ ਤੇ ਪਹੁੰਚਿਆ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਪਿੰਡ ਵੱਲ ਚਲੇ ਗਏ ਹਨ ਅਤੇ ਜਿਹੜਾ ਇੱਕ ਮੋਟਰਸਾਈਕਲ ਵਾਲਾ ਉਹਦੀ ਕਾਫੀ ਦਾਰੂ ਪੀਤੀ ਹੋਈ ਹੈ। ਜੋ ਐਸਐਚਓ ਇਮੀਡੀਏਟਲੀ ਉੱਥੇ ਪਹੁੰਚਿਆ ਪਿੰਡ ਦੇ ਵਿੱਚ ਤਾਂ ਉੱਥੇ ਕਾਫੀ ਲੋਕਾਂ ਦਾ ਹਜੂਮ ਇਕੱਠਾ ਹੋਇਆ ਸੀ। ਜਿਹੜਾ ਉਹ ਮੋਟਰਸਾਈਕਲ ਵਾਲਾ ਸੀ ਉਹਦੀ ਕਾਫੀ ਦਾਰੂ ਪੀਤੀ ਹੋਈ ਸੀ। ਜਦੋਂ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਵਾਲੇ ਉਹਨੂੰ ਪੁੱਛਿਆ ਵੀ ਤੂੰ ਐਕਸੀਡੈਂਟ ਕੀਤਾ, ਇਹਦਾ ਕੀ ਕਾਰਨ ਹੈ, ਤਾਂ ਉਹਨੇ ਪਿੰਡ ਦੇ ਹੋਰ ਬੰਦੇ ਵੀ ਤਲਖੀ 'ਚ ਆ ਗਏ ਤੇ ਉਹਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਅ ਦੇ ਲਈ ਹਵਾਈ ਫਾਇਰ ਕੀਤੀ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ, ਜਦੋਂ ਉਹਨਾਂ ਨੇ ਹਮਲਾ ਕੀਤਾ ਪਿੰਡ ਵਾਲਿਆਂ ਨੇ, ਟੋਟਲ ਪੰਜ ਬੰਦੇ ਜ਼ਖਮੀ ਹੋ ਗਏ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸੀ ਤੇ ਤਿੰਨ ਬੰਦੇ ਸਿਵਲ ਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਸਾਰਿਆਂ ਦੀ ਹਾਲਤ ਠੀਕ ਹੈ। ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ।
ਅੱਗੇ ਵਧਾਂਗੇ। ਉਧਰ ਮੁੰਬਈ ਦੇ ਚੈਂਬੂਰ ਇਲਾਕੇ ਦੇ ਵਿੱਚ ਘਰ ਨੂੰ ਭਿਆਨਕ ਅੱਗ ਲੱਗੀ। ਅੱਗ ਦੇ ਵਿੱਚ ਝੁਲਸ ਕੇ 7 ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਵੱਡਾ ਮੰਦਭਾਗਾ ਹਾਦਸਾ ਵਾਪਰਿਆ ਹੈ। ਮਰਨ ਵਾਲਿਆਂ ਦੇ ਵਿੱਚ 3 ਬੱਚੇ ਵੀ ਸ਼ਾਮਲ ਨੇ। ਸ਼ਾਰਟ ਸਰਕਟ ਇਸ ਦੀ ਵਜ੍ਹਾ ਦੱਸੀ ਜਾ ਰਹੀ ਹੈ। ਅੱਗ ਲੱਗਣ ਦੀ ਵਜ੍ਹਾ ਸ਼ਾਰਟ ਸਰਕਟ ਹੈ। ਤਾਂ ਮੁੰਬਈ ਦੇ ਚੈਂਬੂਰ ਇਲਾਕੇ ਦੀ ਇਹ ਸਾਰੀ ਘਟਨਾ ਹੈ। ਤਸਵੀਰ ਤੁਹਾਨੂੰ ਉਸ ਘਰ ਦੀ ਦਿਖਾ ਰਹੇ ਹਾਂ ਜਿਸ ਦਾ ਕੁਝ ਵੀ ਬਾਕੀ ਨਹੀਂ ਬਚਿਆ। ਪੂਰੀ ਤਰ੍ਹਾਂ ਦੇ ਨਾਲ ਇਹ ਘਰ ਸੜ ਕੇ ਜਿਹੜਾ ਸਵਾਹ ਹੋ ਚੁੱਕਿਆ ਹੈ। ਤਾਂ ਮੁੰਬਈ ਦੇ ਚੈਂਬੂਰ ਇਲਾਕੇ ਦੇ ਵਿੱਚ ਘਰ ਨੂੰ ਇਹ ਭਿਆਨਕ ਅੱਗ ਲੱਗੀ। 7 ਲੋਕ ਇਸ ਦੇ ਵਿੱਚ ਉਹਨਾਂ ਦੀ ਦਰਦਨਾਕ ਮੌਤ ਹੋ ਗਈ ਹੈ, ਝੁਲਸ ਗਏ ਔਰ ਮਰਨ ਵਾਲਿਆਂ 'ਚ 3 ਬੱਚੇ ਵੀ ਸ਼ਾਮਲ ਨੇ।
ये 9 लोग रहते थे यहाँ पे। जो जहाँ पे आग लगी वहाँ पे 2 लोग थे, बाप और बेटे। तो उनको आग का पता चला तो वो लोग बाहर आए, लेकिन जो ऊपर जो 7 लोग थे, एक फ्लोर पे 3 थे, एक फ्लोर पे 4 थे, तो उनको बाहर निकलने को नहीं हुआ। इनके लिए जो हम लोग स्थानिक लोग हैं वहाँ से पीछे वाले जो ग्रिल है वो तोड़ा, उनका पतरा तोड़ के निकाला, लेकिन वो धुएं में पूरे फंस गए थे वो और आग में पूरे फंस गए थे। वही आग में उन लोग को बाहर निकाला। हॉस्पिटल लेके जाने तक उनका तबीयत ठीक था।
करीब कितने बजे घटना हुई?
ये बराबर 4:30 और 4 के आसपास हो गई, लेकिन उनको बाहर निकलते निकलते 5:30 हो गए। ज़्यादा से 1 घंटे तक वो अंदर ही थे वो।